ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਬਾਰੇ, ਪੁਰਾਣੀਆਂ ਚੀਜ਼ਾਂ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ, ਕਦੇ ਕਿਸੇ ਚੀਜ਼ ਬਾਰੇ, ਕਦੇ ਕਿਸੇ ਚੀਜ਼ ਬਾਰੇ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗਿਆ। ਜਾਣਕਾਰੀ ਕੀ ਹੈ? ਬਾਗ ਫੇਲ ਕਿਉਂ ਹੁੰਦੇ ਨੇ? ਫੇਲ ਤਾਂ ਦੇਖੋ ਹਰ ਖੇਤੀ ਹੋ ਸਕਦੀ ਹੈ, ਕਣਕ ਵੀ ਹੋ ਸਕਦੀ ਹੈ ਜੇਕਰ ਟਾਈਮ ਨਾਲ ਨਹੀਂ ਸਾਂਭਾਂਗੇ, ਝੋਨਾ ਵੀ ਹੋ ਸਕਦਾ, ਮਟਰ ਵੀ ਹੋ ਸਕਦਾ। ਪਰ ਜਿਹੜੇ ਮੇਰੇ ਕਿਸਾਨ ਵੀਰ ਨੇ ਇਹ ਇਹ ਫਸਲਾਂ ਦੇ ਤਾਂ ਆਦੀ ਹੋ ਚੁੱਕੇ ਨੇ, ਇਹਨਾਂ 'ਚ ਤਾਂ ਇਹ ਡਰਦੇ ਨਹੀਂ। ਜਿਵੇਂ ਜੇ ਕੋਈ ਸਬਜ਼ੀਆਂ ਲਾਉਂਦਾ ਤਾਂ ਸਬਜ਼ੀਆਂ ਤੋਂ ਬੜਾ ਡਰਦੇ ਨੇ ਜਿਹੜੇ ਨਵੇਂ ਨੇ। ਜਿਹੜੇ ਪੁਰਾਣੇ ਨੇ ਉਹ ਤਾਂ ਸਬਜ਼ੀਆਂ ਦੇ ਨਾਲ ਜੁੜੇ ਪਏ ਨੇ, ਉਹ ਨਹੀਂ ਛੱਡ ਸਕਦੇ। ਦੋ ਤਿੰਨ ਸਾਲਾਂ ਦੇ ਵਿੱਚ ਥੋੜਾ ਕੰਮ ਸਿੱਖਣ ਨੂੰ ਟਾਈਮ ਲੱਗ ਜਾਂਦਾ। ਪਹਿਲੇ ਸਾਲ ਕੋਈ ਬਾਗਬਾਨੀ, ਕੋਈ ਵੀ ਫਸਲ ਮਤਲਬ ਕਰਨ ਦਾ ਵੀ ਤਜਰਬਾ ਨਹੀਂ ਆਉਂਦਾ। ਜਦੋਂ ਬੰਦਾ ਇੱਕੇ ਕੰਮ ਦੇ ਵਿੱਚ ਪਿਆ ਰਹੇ, ਥੋੜੇ ਤੋਂ ਸ਼ੁਰੂ ਕਰੇ, ਫਿਰ ਉਹ ਬੰਦਾ ਕਾਮਯਾਬ ਹੁੰਦਾ। ਇਹ ਮੇਰੇ ਕਿਸਾਨ ਵੀਰ ਕੀ ਕਰਦੇ ਨੇ, ਜਾਂ ਤਾਂ ਕੋਈ ਲਾਉਂਦੀ ਨਹੀਂ, ਜੇ ਲਾਉਣ ਲੱਗ ਜਾਂਦੇ ਨੇ ਤਾਂ ਮੋਟੀ ਕੁਆਂਟੀਟੀ ਚ ਲਾ ਦਿੰਦੇ ਨੇ, ਨੌਲੇਜ ਹੁੰਦੀ ਨਹੀਂ। ਤੇ ਨੌਲੇਜ ਨਾ ਹੋਣ ਦੇ ਕਾਰਨ ਜਦੋਂ ਕਿਸੇ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਫਿਰ ਉਹ ਕਾਮਯਾਬ ਨਹੀਂ ਹੁੰਦੀ। ਨੌਲੇਜ ਤੋਂ ਬਿਨਾ ਕੋਈ ਵੀ ਚੀਜ਼ ਕਾਮਯਾਬ ਨਹੀਂ ਹੁੰਦੀ। ਨੌਲੇਜ ਲੈਣੀ ਬਹੁਤ ਜ਼ਰੂਰੀ ਆ। ਨੌਲੇਜ ਕਿੱਥੋਂ ਲੈਣ? ਨੌਲੇਜ ਕਿਤੋਂ ਮਿਲਦੀ ਨਹੀਂ। ਜਿਵੇਂ ਕਹਿੰਦੇ ਵੀ ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ, ਅਕਲ ਠੋਕਰਾਂ ਖਾਣ ਨਾਲ ਆਉਂਦੀ ਆ। ਕਿਸੇ ਸਿਆਣੇ ਨੇ ਸੱਚੀ ਗੱਲ ਕਹੀ ਆ। ਇਸ ਤਰ੍ਹਾਂ ਹੁਣ ਆਪਾਂ ਇਹ ਗੱਲਾਂ ਨੂੰ ਛੱਡਦੇ ਹੋਏ ਆਪਾਂ ਕਦੇ ਫੇਰ ਕਰਾਂਗੇ। ਆਪਾਂ ਗੱਲ ਕਰੀਏ ਅੱਜ ਆੜੂ ਦੀ। ਆੜੂ ਦੀ ਖੇਤੀ ਚੰਗੀ ਲਾਹੇਵੰਦ ਖੇਤੀ ਆ। ਆੜੂ ਦੇ ਵਿੱਚੋਂ ਵਧੀਆ ਪ੍ਰੋਫਿਟ ਆ, ਕੋਈ ਘਾਟੇ ਦਾ ਸੌਦਾ ਨਹੀਂ। ਵਿੱਚ ਵਿੱਚ ਵੀਰਾਂ ਦੇ ਕਮੈਂਟ ਆਉਣਗੇ ਵੀ ਸਾਡਾ ਐਵੇਂ ਹੋ ਗਿਆ, ਵਾਹ ਹੋ ਗਿਆ। ਵੀਰੇ, ਜਦੋਂ ਤੁਹਾਨੂੰ ਕੋਈ ਨੌਲੇਜ ਨਹੀਂ ਹੋਊਗੀ, ਨੌਲੇਜ ਤੋਂ ਅਧੂਰੇ ਹੋਵੋਗੇ ਤਾਂ ਹੋਣੀ ਹੋਣੀ ਆ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਬਾਗਬਾਨੀ ਦੇ ਵਿੱਚ ਆਪਣੇ ਛੋਟੇ ਕਿਸਾਨਾਂ ਲਈ ਡਰ ਬਣਿਆ ਹੋਇਆ। ਡਰ ਕੀ ਬਣਿਆ ਹੋਇਆ? ਉਹਨਾਂ ਨੇ ਦੀ ਇਹ ਗੱਲ ਕਹਿਣੀ ਆ ਵੀ ਜੇਕਰ ਇੱਕ ਏਕੜ ਲਾਵਾਂਗੇ ਤਾਂ ਤਿੰਨ ਸਾਲਾਂ ਬਾਅਦ ਇਨਕਮ ਆਉਣੀ ਸ਼ੁਰੂ ਹੋਣੀ ਆ। ਤਿੰਨ ਸਾਲ ਛੋਟਾ ਜ਼ਿਮੀਂਦਾਰ ਭਰਾ ਕੀ ਕਰੂਗਾ? ਤਿੰਨ ਸਾਲ ਉਹਨੂੰ ਕੋਈ ਜਦੋਂ ਇਨਕਮ ਨਾ ਆਈ ਤਾਂ ਉਹ ਕੀ ਕਰੂਗਾ? ਤਿੰਨ ਸਾਲਾਂ ਬਾਅਦ ਵੀ ਇਨਕਮ ਆਵੇ ਨਾ ਆਵੇ ਉਹ ਪੱਕਾ ਨਹੀਂ। ਕਿਉਂ ਨਹੀਂ? ਜੇ ਕਰ ਤੁਹਾਨੂੰ ਬੂਟੇ ਮਾੜੇ ਮਿਲ ਗਏ ਤੇ ਫੇਰ ਕੋਈ ਹੈ ਨਹੀਂ, ਫੇਰ ਤੁਹਾਡੇ ਲਈ ਕੀ ਹੀਲਾ। ਇਸੇ ਕਈ ਕਾਰਨ ਨੇ ਵੀ ਜਿਨ੍ਹਾਂ ਕਰਕੇ ਤੁਹਾਡੀ ਬਾਗਬਾਨੀ ਫੇਲ ਹੋ ਰਹੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਬਣਾਈ ਆ, ਉਹ ਵੀਡੀਓ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਅਪੀਲ ਕੀਤੀ ਹੈ ਵੀ ਤੁਸੀਂ ਆਪਣੇ ਬੂਟੇ ਆਪ ਤਿਆਰ ਕਰੋ, ਤੁਸੀਂ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਕੋਈ ਵੀ ਫੇਲ ਨਹੀਂ ਕਰ ਸਕਦਾ। ਤੇ ਉਦੋਂ ਬਾਅਦ ਤੁਹਾਨੂੰ ਤਾਂ ਇਹ ਵੀ ਨੌਲੇਜ ਨਹੀਂ ਹੁੰਦੀ, ਜਿਵੇਂ ਹੁਣ ਦੇਖੋ ਇਹ ਬੂਟਾ ਹੈਗਾ ਜੀ, ਇਹ ਬੂਟੇ ਦੀ ਗ੍ਰਾਫਟਿੰਗ ਕਿੱਥੋਂ ਹੋਈ ਆ? ਇੱਥੋਂ ਹੋਈ ਹੋਈ ਆ, ਆਹ ਉਰੋਂ ਗ੍ਰਾਫਟਿੰਗ ਹੋਈ ਹੋਈ ਆ। ਇਦੋਂ ਥੱਲੇ ਸਾਰਾ ਇਹਦਾ ਫਟਾਰਾ ਤੋੜਨਾ ਹੁੰਦਾ, ਜੇਕਰ ਤੁਸੀਂ ਨਹੀਂ ਫਟਾਰਾ ਤੋੜਦੇ ਤਾਂ ਉੱਪਰਲਾ ਫਟਾਰਾ ਸੁੱਕ ਜੂਗਾ ਤੇ ਇਹ ਚੱਲ ਪਊਗਾ, ਫਿਰ ਇਹ ਦੇਸੀ ਬੂਟਾ ਤਿਆਰ ਹੋ ਜੂਗਾ, ਫਿਰ ਇਹ ਤੇ ਕੁਛ ਨਹੀਂ ਲੱਗਣਾ। ਚਲੋ ਇਹ ਗੱਲਾਂ ਤਾਂ ਮੈਂ ਤੁਹਾਨੂੰ ਕਦੇ ਫੇਰ ਵੀਡੀਓ ਦੇ ਵਿੱਚ ਦੱਸੂਗਾ। ਅੱਜ ਆਪਾਂ ਆੜੂ ਤੇ ਆਲੂ ਬੁਖਾਰੇ ਬਾਰੇ ਗੱਲ ਕਰਦੇ ਹਾਂ। ਗੱਲ ਕੀ ਕਰਦੇ ਹਾਂ, ਜਿਹੜੀ ਪੰਜਾਬ ਯੂਨੀਵਰਸਿਟੀ ਦੀ ਦੀਆਂ ਆਲੂ ਦੀਆਂ ਕਈ ਵੈਰਾਈਟੀ, ਇਹਦੀਆਂ ਆੜੂ ਦੀਆਂ ਕਈ ਵੈਰਾਈਟੀਆਂ ਨੇ, ਆਲੂ ਬੁਖਾਰੇ ਦੀਆਂ ਵੀ ਕਈ ਨੇ, ਆੜੂ ਦੀਆਂ ਵੀ ਕਈ ਨੇ। ਆੜੂ ਦੀ ਇੱਕ ਪੰਜਾਬ ਯੂਨੀਵਰਸਿਟੀ ਦੀ ਵਧੀਆ ਵੈਰਾਈਟੀ ਆ, ਉਹਦਾ ਨਾਮ ਆ ਸਾਨੇ ਪੰਜਾਬ। ਮੈਂ ਕਿਸੇ ਯੂਨੀਵਰਸਿਟੀ ਦੀ ਮਸ਼ਹੂਰੀ ਨਹੀਂ ਕਰਦਾ ਜੀ, ਪਰ ਉਹ ਹੈਗੀ ਉਹ ਵਧੀਆ। ਪੰਜਾਬ ਹਰਿਆਣੇ ਦੇ ਵਿੱਚ ਕਾਫੀ ਮਾਤਰਾ 'ਚ ਲਾਈ ਜਾਂਦੀ ਆ, ਜਿਹੜੇ ਬੰਦਿਆਂ ਦੇ ਵਿੱਚ ਵਿੱਚ ਦੇ ਲਾਏ ਵੀ ਹੋਏ ਹੋਣਗੇ। ਲੋਕਾਂ ਦੀਆਂ ਕੁਝ ਸਿਫਾਰਸ਼ਾਂ ਨੇ, ਕਿਸੇ ਦੀਆਂ ਕੋਈ ਸਿਫਾਰਸ਼ਾਂ ਨੇ, ਜਿਵੇਂ ਯੂਨੀਵਰਸਿਟੀ ਕਹਿੰਦੀ ਆ ਪੱਚੀ ਬਾਈ ਪੱਚੀ ਤੇ ਬੂਟਾ ਲਾਓ, ਉਹ ਆਪਣੀ ਜਗ੍ਹਾ ਤੇ ਸਹੀ ਆ। ਕੋਈ ਕਿੰਨੇ ਤੇ ਕਹਿੰਦਾ। ਜਿਹੜਾ ਜੀ ਮੈਂ ਤੁਹਾਨੂੰ ਬਾਗ ਦਿਖਾ ਰਿਹਾ, ਇਹ ਦਸ ਬਾਈ ਦਸ ਤੇ ਲੱਗਿਆ ਹੋਇਆ ਬਾਗ ਆ। ਦੇਖੋ ਦਸ ਬਾਈ ਦਸ ਤੇ ਲੱਗਿਆ ਹੋਇਆ। ਇਸ ਨੂੰ ਆਪਾਂ ਜੇਕਰ ਜਿਵੇਂ ਤੁਸੀਂ ਕਹਤਾ ਵੀ ਵੱਡਾ ਹੋ ਕੇ ਸੰਘਣਾ ਹੋਊ, ਇਹਦੀ ਕਾਟਿੰਗ ਕਰਨੀ ਪਊਗੀ ਬਹੁਤ ਜ਼ਿਆਦਾ। ਜੇਕਰ ਕਾਟਿੰਗ ਕਰਕੇ ਫੇਰ ਵੀ ਸੈੱਟ ਨਹੀਂ ਆਉਂਦਾ ਤਾਂ ਵਿੱਚੋਂ ਇੱਕ ਇੱਕ ਬੂਟਾ ਕਢਾ ਦਿੱਤਾ ਜਾਊਗਾ, ਜੇਸੀਬੀ ਵਗੈਰਾ ਨਾਲ ਪੱਟਿਆ ਜਾਊਗਾ। ਜਿੰਨੇ ਕੁ ਦਾ ਉਹਦਾ ਪਟਾਈ ਦਾ ਖਰਚਾ ਆਊਗਾ, ਉਨੇ ਕੁ ਦੀ ਲੱਕੜ ਮਿਲ ਜੂਗੀ। ਉਸ ਤੋਂ ਪਹਿਲਾਂ ਅਰਲੀ ਇਨਕਮ ਜ਼ਿਆਦਾ ਹੋਣ ਲੱਗ ਜੂਗੀ, ਅਗੇਤੀ ਇਨਕਮ। ਜਿਵੇਂ ਆਪਾਂ ਕਹਿ ਦਈਏ ਇਹ ਬੂਟਾ ਇੱਕ ਸਾਲ ਇੱਕ ਮਹੀਨੇ ਦਾ, ਅਗਲੇ ਸਾਲ ਇਸ ਤੋਂ ਸਾਨੂੰ ਵਧੀਆ ਇਨਕਮ ਆਉਣ ਲੱਗ ਜਾਣੀ ਹੈ। ਜਿਵੇਂ ਹੁਣ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹੋ ਜਿਹਾ ਬਾਗ ਲਾਓ ਜਿਹੜਾ ਕਿ ਤੁਹਾਨੂੰ ਛੇ ਮਹੀਨਿਆਂ ਬਾਅਦ ਪੈਸੇ ਆਉਣੇ ਸ਼ੁਰੂ ਹੋ ਜਾਣ, ਤਿੰਨ ਮਹੀਨਿਆਂ ਬਾਅਦ ਪੈਸੇ ਆਉਣੇ ਸ਼ੁਰੂ ਹੋ ਜਾਣ। ਇਹ ਕਿਵੇਂ ਹੋ ਸਕਦਾ? ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਹੋ ਹੀ ਨਹੀਂ ਸਕਦਾ, ਪਰ ਆਪਾਂ ਤੁਹਾਨੂੰ ਦੱਸਦੇ ਆ ਵੀ ਕਿਵੇਂ ਹੋਣਾ। ਦੇਖੋ ਦਸ ਬਾਈ ਦਸ ਤੇ ਆਪਾਂ ਨੇ ਆੜੂ ਦੇ ਬੂਟੇ ਲਾਤੇ, ਆਲੂ ਬੁਖਾਰੇ ਦੇ ਲਾਤੇ, ਜਿਹਦੇ ਵੀ ਲਾਤੇ, ਅਮਰੂਦ ਦੇ ਚਲੋ ਥੋੜੇ ਸੰਘਣੇ ਸਿੱਧੇ ਲਾਉਣ ਦੀ ਲੋੜ ਹੁੰਦੀ ਹੈ, ਪਰ ਅਮਰੂਦ ਦੀ ਬਾਗਬਾਨੀ ਲੋਕ ਅੱਜ ਕੱਲ੍ਹ ਛੇ ਬਾਈ ਛੇ ਤੇ ਵੀ ਕਰ ਰਹੇ ਨੇ, ਇਹ ਹੋਰ ਸਟੇਟਾਂ ਦੇ ਵਿੱਚ ਕਰ ਰਹੇ ਨੇ। ਇੱਕ ਟਾਈਮ ਇਹੋ ਜਿਹਾ ਹੁੰਦਾ ਸੀਗਾ, ਆਪਣਾ ਜਿਹੜਾ ਪੰਜਾਬ ਆ ਸਾਰੀਆਂ ਫਸਲਾਂ ਦੇ ਵਿੱਚ ਅੱਗੇ ਹੁੰਦਾ ਸੀਗਾ। ਸਾਰੀ ਇੱਥੇ ਦਾ ਮੌਸਮ ਆ ਜਿਹੜਾ ਸਭ ਤੋਂ ਵਧੀਆ, ਮਿੱਟੀ ਆ ਇੱਥੇ ਦੀ ਸਭ ਤੋਂ ਵਧੀਆ। ਜਿਵੇਂ ਮੰਨ ਲਓ ਜਿੰਨੀਆਂ ਫਸਲਾਂ ਲਗਭਗ ਸਾਰੀਆਂ ਹੁੰਦੀਆਂ ਸੀ, ਸੇਬ ਨਹੀਂ ਹੁੰਦਾ ਸੀਗਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਸੇਬ ਵੀ ਹੋਣ ਲੱਗ ਗਿਆ, ਪਰ ਬਾਗਬਾਨੀ ਦੇ ਵਿੱਚ ਆਪਣੇ ਤੋਂ ਕਈ ਸਟੇਟਾਂ ਅੱਗੇ ਨੇ।
ਜੇ ਆਪਾਂ ਆਪਣੀ ਧਰਤੀ ਦੀ ਗੱਲ ਕਰੀਏ, ਆਪਣੇ ਵਾਤਾਵਰਨ ਦੀ ਗੱਲ ਕਰੀਏ ਤਾਂ ਸਭ ਤੋਂ ਵਧੀਆ ਆਪਣੇ ਪੰਜਾਬ ਦਾ। ਇਸ ਲਈ ਹੁਣ ਆਪਾਂ ਇਹ ਗੱਲਾਂ ਨੂੰ ਛੱਡ ਕੇ ਤੁਹਾਨੂੰ ਕੀ ਦੱਸਣਾ ਚਾਹੁੰਦੇ ਆ? ਦੱਸਣਾ ਇਹ ਚਾਹੁੰਦੇ ਆ, ਜਿਵੇਂ ਤੁਸੀਂ ਦਸ ਬਾਈ ਦਸ ਤੇ ਆੜੂ ਲਾਤਾ, ਉਹਦੇ ਵਿੱਚ ਡ੍ਰਿਪ ਲਵਾ ਦਿਓ, ਕਿਉਂਕਿ ਸਰਕਾਰ ਦੀ ਪਚਾਸੀ ਪਰਸੈਂਟ ਅੱਸੀ ਪਰਸੈਂਟ ਸਬਸਿਡੀ ਡ੍ਰਿਪ ਦੇ ਉੱਤੇ ਚੱਲ ਰਹੀ ਹੈ। ਇਹ ਸਕੀਮ ਦਾ ਫਾਇਦਾ ਉਠਾਓ। ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਪੂਰੀ ਦੇਵਾਂਗਾ, ਜਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਵੀ ਕਿਵੇਂ ਲਵਾਉਣੀ ਹੈ, ਕੀ ਸਿਸਟਮ ਹੁੰਦਾ। ਉਸ ਤੋਂ ਬਾਅਦ ਡ੍ਰਿਪ ਲਵਾ ਕੇ ਇਹਦੇ ਵਿੱਚ ਤੁਸੀਂ ਇੱਕ ਬੈੱਡ ਪਾ ਲਓ, ਜ਼ਿਆਦਾ ਦੀ ਲੋੜ ਹੀ ਨਹੀਂ। ਦੇਖੋ ਜਿਵੇਂ ਇਹਦੇ ਵਿੱਚ ਪਾਇਆ ਹੋਇਆ, ਇਹ ਚਾਰ ਫੁੱਟੀ ਮਲਚਿੰਗ ਵਿਛੀ ਹੋਈ ਆ, ਤਿੰਨ ਫੁੱਟ ਦਾ ਬੈੱਡ ਆ। ਇਹ ਤੇ ਤੁਸੀਂ ਖੀਰਾ ਲਾ ਕੇ ਖੀਰੇ ਦੀ ਖੇਤੀ ਕਰ ਲਓ, ਸਾਲ ਦੇ ਵਿੱਚ ਦੋ ਵਾਰ ਹੋ ਜੂ। ਤੁਸੀਂ ਇਹ ਤੇ ਗੋਭੀ ਦੀ ਵੀ ਖੇਤੀ ਕਰ ਸਕਦੇ ਹੋ, ਤੁਸੀਂ ਇਹ ਤੇ ਮਿਰਚ ਦੀ ਖੇਤੀ ਵੀ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ ਚਾਹੁੰਦੇ ਤਾਂ ਇਹਦੇ ਸੈਂਟਰ 'ਚ ਇੱਕ ਮਿਰਚ ਦੀ ਲਾਈਨ ਲਗਾ ਦਿਓ, ਫੁੱਟ ਬਾਈ ਫੁੱਟ ਦੇ ਫਾਸਲੇ ਤੇ ਇੱਕ ਹੀ ਲਾਈਨ ਲੱਗਣੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਮਿਰਚ ਹੈਗੀ ਉਹ ਲਗਭਗ ਢਾਈ ਮਹੀਨਿਆਂ ਬਾਅਦ ਤੜਾਈ ਦੇਣ ਲੱਗ ਜੂ। ਜੇਕਰ ਹਰੀ ਦਾ ਵਧੀਆ ਰੇਟ ਆ ਤਾਂ ਹਰੀ ਵੇਚ ਲਓ, ਜੇਕਰ ਲਾਲ ਦਾ ਵਧੀਆ ਰੇਟ ਆ ਤਾਂ ਲਾਲ ਵੇਚ ਲਓ। ਇਹ ਤੁਸੀਂ ਵਧੀਆ ਵੈਰਾਈਟੀ ਲਗਾਓਗੇ ਤਾਂ ਜਿਵੇਂ ਤੁਸੀਂ ਮੰਨ ਲਓ ਵੀ ਤੁਸੀਂ ਨੇ ਜਨਵਰੀ ਦੇ ਵਿੱਚ ਬੂਟੇ ਲਾਏ, ਫਰਵਰੀ ਦੇ ਵਿੱਚ ਦਸ ਪੰਦਰਾਂ ਫਰਵਰੀ ਤੱਕ ਮਿਰਚ ਦੀ ਤੁਸੀਂ ਬਿਜਾਈ ਕਰ ਦਿਓ, ਤੁਹਾਨੂੰ ਕੋਈ ਲੋਡ ਟਰਨ ਕਰਨ ਦੀ ਲੋੜ ਨਹੀਂ। ਜਿਹੜੀ ਮਲਚਿੰਗ ਆ, ਇਹ ਮਲਚਿੰਗ ਇਸ ਕਰਕੇ ਜ਼ਰੂਰੀ ਆ ਕਿਉਂਕਿ ਬਾਗਾਂ ਦੇ ਵਿੱਚ ਨਦੀਨ ਗੁੱਡਣੇ ਬਹੁਤ ਔਖੇ ਹੋ ਜਾਂਦੇ ਨੇ। ਅੱਜ ਕੱਲ੍ਹ ਲੇਬਰ ਦੀ ਹਰ ਇੱਕ ਜਗ੍ਹਾ ਤੇ ਸ਼ਾਰਟੇਜ ਹੀ ਆ। ਤੁਸੀਂ ਬਾਗ ਨੂੰ ਚੰਗੀ ਤਰ੍ਹਾਂ ਵਾਹ ਕੇ ਵਹਾਈ ਕਰਕੇ ਉਦੋਂ ਬਾਅਦ ਜਿਵੇਂ ਇਹਦੇ ਵਿੱਚ ਮੰਨ ਲਓ ਵੀ ਛੇ ਫੁੱਟਾ ਰੂਟਾਵੇਟਰ ਵਧੀਆ ਨਿਕਲ ਜਾਂਦਾ, ਛੇ ਫੁੱਟਾ ਰੂਟਾਵੇਟਰ ਕੱਢ ਕੇ ਤੇ ਖਾਦ ਖੁਰਾਕ ਸਾਰੇ ਪਾ ਕੇ, ਡ੍ਰਿਪ ਪਾਈਪ ਵਸਾ ਕੇ, ਉੱਤੋਂ ਦੀ ਮਲਚਿੰਗ ਵਸਾ ਕੇ, ਇਹਦੇ ਵਿੱਚ ਆਪਣੀ ਫਸਲ ਦੇ ਹਿਸਾਬ ਨਾਲ ਸੁਰਾਖ ਕਰਕੇ ਤੁਸੀਂ ਇਹਦੇ ਵਿੱਚ ਸਬਜ਼ੀਆਂ ਦੀ ਖੇਤੀ ਕਰੋ। ਖੀਰੇ ਦੀ ਕਰ ਲਓ, ਗੋਭੀ ਦੀ ਕਰ ਲਓ, ਮੈਂ ਤੁਹਾਨੂੰ ਦੱਸ ਚੁੱਕਿਆ ਕਈ ਚੀਜ਼ਾਂ ਦੀ, ਤੇ ਮਿਰਚ ਦੀ ਕਰ ਲਓ। ਮਿਰਚ ਦੀ ਸਭ ਤੋਂ ਵਧੀਆ ਮਿਰਚ ਦੀ ਤੁਸੀਂ ਕਰੋ। ਜੇ ਜ਼ਿਆਦਾ ਨਹੀਂ, ਮੈਂ ਤੁਹਾਨੂੰ ਗਾਰੰਟੀ ਦਿੰਦਾ ਵੀ ਤੁਸੀਂ ਇੱਕ ਏਕੜ ਦੇ ਵਿੱਚੋਂ ਦੋ ਡੇਢ ਲੱਖ ਰੁਪਏ ਦੀ ਮਿਰਚ ਕੱਢ ਲਓਗੇ, ਦੋ ਡੇਢ ਲੱਖ ਦੀ ਮਿਰਚ ਕੱਢ ਲਓਗੇ, ਤੁਹਾਡਾ ਖਰਚਾ ਕੱਢ ਕੇ ਲੱਖ ਰੁਪਈਆ ਬਚ ਗਿਆ। ਜੇਕਰ ਤੁਸੀਂ ਜ਼ਮੀਨ ਵੀ ਠੇਕੇ ਦਿੰਦੇ ਹੋ ਤਾਂ ਸੱਠ ਸੱਤਰ ਹਜ਼ਾਰ ਰੁਪਏ ਨੂੰ ਜਾਂਦੀ ਹੈ। ਪਰ ਜੇ ਤੁਸੀਂ ਗੱਲ ਕਰੋ ਤਾਂ ਮਿਹਨਤ ਦਾ ਕੰਮ ਆ ਵੀਰੇ, ਆਪ ਸੋਚ ਕੇ ਕਰਿਓ। ਜੇ ਤੁਸੀਂ ਮਿਹਨਤ ਕਰ ਸਕਦੇ ਹੋ ਤਾਂ ਕਰਿਓ, ਗੱਲਾਂ ਕਰਨ ਨਾਲ ਕੁਝ ਨਹੀਂ ਹੁੰਦਾ। ਤੁਸੀਂ ਇੱਕ ਕਿੱਲੇ ਤੋਂ ਟਰਾਇਲ ਕਰੋ, ਤੁਸੀਂ ਇੱਕ ਵਿੱਘੇ ਤੋਂ ਕਰੋ, ਜਿੰਨੀ ਤੁਹਾਡੇ 'ਚ ਗੁੰਜਾਇਸ਼ ਆ ਉਨੀ ਤੋਂ ਕਰੋ। ਜ਼ਿਆਦੇ ਵੱਡੇ ਪੰਗੇ 'ਚ ਪੈਣ ਨਾਲੋਂ ਤੁਸੀਂ ਦੋ ਲਾਈਨਾਂ ਲਾ ਲਓ, ਤੁਹਾਨੂੰ ਦੋ ਲਾਈਨਾਂ ਤੋਂ ਪਤਾ ਲੱਗ ਜੂਗਾ। ਤੇ ਉਸ ਤੋਂ ਬਾਅਦ ਕੀ ਹੈ, ਤੁਸੀਂ ਇਹਨੂੰ ਖਾਦ ਖੁਰਾਕ ਵਧੀਆ ਤਰੀਕੇ ਨਾਲ ਦਿਓਗੇ ਤੇ ਬਾਗ ਦੀ ਸਫਾਈ ਰੱਖੋਗੇ, ਜੜ੍ਹਾਂ ਦੇ ਵਿੱਚ ਪੈਰਾਕੋਟਸ ਵਗੈਰਾ ਛਿੜਕੋ ਜੇ ਕੱਖ ਹੁੰਦੇ ਨੇ ਤਾਂ ਕਿਸੇ ਪ੍ਰਕਾਰ ਦੇ। ਇਸ ਤਰ੍ਹਾਂ ਤੁਸੀਂ ਮਤਲਬ ਇਹਦੇ ਵਿੱਚ ਮਿਰਚ ਵਗੈਰਾ ਦੀ ਕਰਕੇ ਵੀ ਚੰਗੀ ਇਨਕਮ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣਾ ਅੱਗੇ।
ਤੁਸੀਂ ਮਲਚਿੰਗ ਵਸਾ ਕੇ ਪਿਆਜ਼ ਦੀ ਵੀ ਕਰ ਸਕਦੇ ਹੋ। ਹੁਣ ਵਿੱਚ ਵੀਰ ਕਹਿਣਗੇ ਵੀ ਮਲਚਿੰਗ ਦੀ ਕਿਉਂ ਗੱਲ ਕਰਦਾ? ਮਲਚਿੰਗ ਬਿਨਾਂ ਵੀਰੇ ਲੇਬਰ ਬਹੁਤ ਖਰਚਾ ਪੈਂਦਾ। ਤੁਸੀਂ ਮਲਚਿੰਗ ਵਸਾ ਕੇ ਤੁਹਾਡੇ ਕੁਛ ਨਾ ਕੁਛ ਹੋ ਜਾਊਗਾ। ਦੇਖੋ, ਇਹਦੇ ਵਿੱਚ ਮਲਚਿੰਗ ਵਸਾ ਕੇ ਪਿਆਜ਼ ਕੀਤਾ ਹੋਇਆ, ਆਹ ਸਾਈਡਾਂ ਤੇ ਗੋਭੀ ਲਾਈ ਹੋਈ ਆ। ਮੈਂ ਤਾਂ ਤੁਹਾਨੂੰ ਇਹ ਸਿਫਾਰਸ਼ ਕਰਦਾ ਵੀ ਜਿਹੜਾ ਤੁਸੀਂ ਬਾਗ ਲਾਉਣਾ, ਬਾਗ ਦੇ ਵਿੱਚ ਆੜੂ ਨੂੰ ਵੀ ਮਲਚਿੰਗ ਕਰਕੇ ਲਾਓ। ਦੇਖੋ ਜੀ, ਹੁਣ ਇਹ ਥੱਲੇ ਫਟਾਰਾ ਇਹ ਤੋੜਨ ਵਾਲਾ, ਜੇ ਤੁਸੀਂ ਇਹ ਤੋੜੋਗੇ ਨਹੀਂ ਤਾਂ ਬੂਟਾ ਦੇਸੀ ਹੋ ਜਾਊਗਾ। ਤੇ ਬਾਗ ਦੇ ਵਿੱਚ ਜਦੋਂ ਵੀ ਬਾਗ ਲਾਉਣਾ ਤਾਂ ਮਲਚਿੰਗ ਕਰਕੇ ਲਾਓ। ਮੈਂ ਤੁਹਾਨੂੰ ਸੌ ਪਰਸੈਂਟ ਗਾਰੰਟੀ ਦਿੰਦਾ, ਤੁਹਾਡਾ ਬਾਗ ਕਦੇ ਵੀ ਫੇਲ ਨਹੀਂ ਹੋਊਗਾ। ਬਾਗ ਫੇਲ ਕਿਉਂ ਹੁੰਦਾ? ਲੇਬਰ ਦੇ ਤੋੜੇ ਨਦੀਨ ਹੋ ਜਾਂਦੇ ਨੇ, ਬਾਗ ਦੀ ਗੌਰ ਨਹੀਂ ਹੁੰਦੀ। ਜੇਕਰ ਤੁਸੀਂ ਬਾਗ ਦੀ ਪ੍ਰੋਪਰ ਸਬਜ਼ੀਆਂ ਦੀ ਖੇਤੀ ਕਰੋਗੇ ਤਾਂ ਸਬਜ਼ੀਆਂ ਲੋਟ ਹੀ ਤੁਸੀਂ ਇਸ ਦੀ ਗੌਰ ਕਰੋਗੇ ਤਾਂ ਤੁਹਾਨੂੰ ਉਹ ਦਿਨ ਦੂਰ ਨਹੀਂ ਹੈਗੇ ਬਾਗ ਤੋਂ ਮੋਟੀ ਇਨਕਮ ਹੋਊਗੀ, ਪੱਕਾ ਹੋਊਗੀ, ਸੌ ਪਰਸੈਂਟ ਹੋਊਗੀ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਵਧੀਆ ਤਰੀਕੇ ਨਾਲ ਬਾਗ ਦੀ ਲਵਾਈ ਕਰੋ। ਜੇਕਰ ਤੁਸੀਂ ਵਧੀਆ ਤਰੀਕੇ ਨਾਲ ਬਾਗ ਲਾ ਗਏ, ਬਾਗ ਤੁਹਾਡਾ ਕਾਮਯਾਬ ਹੋ ਗਿਆ, ਤਾਂ ਬਾਗ ਤੁਹਾਨੂੰ ਲੱਖਾਂ ਦੇ ਵਿੱਚ ਪੈਸੇ ਦੇਊਗਾ, ਹਜ਼ਾਰਾਂ 'ਚ ਨਹੀਂ ਦਿੰਦਾ। ਇਸੇ ਤਰ੍ਹਾਂ ਹੀ ਤੁਸੀਂ ਇਸ ਦੇ ਵਿੱਚ ਪਹਿਲਾਂ ਸਬਜ਼ੀਆਂ ਦੀ ਖੇਤੀ ਕਰੋ, ਦੋ ਸਾਲ ਕਰੋ, ਤਿੰਨ ਸਾਲ ਹੁੰਦੀ ਹੈ, ਤਿੰਨ ਸਾਲ ਕਰੋ। ਜਿਵੇਂ ਇਹ ਵੱਡਾ ਬਾਗ ਹੈਗਾ, ਇਹਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਸਾਲ ਇੱਕ ਮਹੀਨੇ ਦਾ ਹੋ ਗਿਆ, ਸੰਘਣਾ ਹੋਣ ਦੇ ਕਾਰਨ ਇਹਦੇ ਵਿੱਚ ਅਗਲੇ ਸਾਲ ਨਹੀਂ ਹੋਣੀ ਖੇਤੀ। ਜੇ ਉਹ ਮੌਕਾ ਦੱਸੂਗਾ, ਜੇਕਰ ਬੂਟਾ ਠੀਕ ਲੱਗੂਗਾ ਤਾਂ ਹੋ ਵੀ ਜਾਊ, ਕੋਈ ਹਲਕੀ ਫੁਲਕੀ ਹੋ ਜਾਊ, ਘੱਟ ਹੋ ਜਾਊ। ਆਪਾਂ ਨੇ ਤਾਂ ਬਾਗ ਲਾਇਆ ਨਾ, ਜੇ ਬਾਗ ਦੇ ਵਿੱਚ ਆਪਾਂ ਖੇਤੀ ਕਰ ਰਹੇ ਹਾਂ ਸਬਜ਼ੀਆਂ ਦੀ, ਆਪਾਂ ਸਬਜ਼ੀਆਂ ਦੇ ਵਿੱਚ ਬਾਗ ਦੀ ਤਾਂ ਨਹੀਂ ਕਰ ਰਹੇ। ਯਾਨੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿੰਨੀ ਕੁ ਆਪਾਂ ਨੂੰ ਇਨਕਮ ਹੋ ਜੂ ਉਨੀ ਉਹ ਬਹੁਤਾ ਆਪਣਾ ਖਰਚਾ ਪਾਣੀ ਤਾਂ ਚੱਲੂਗਾ ਨਾ। ਮੇਨ ਗੱਲ ਤਾਂ ਆਪਾਂ ਨੇ ਖਰਚਾ ਪਾਣੀ ਉਹ ਚਲਾਉਣਾ ਦੋ ਸਾਲ, ਤੀਜੇ ਸਾਲ ਤਾਂ ਆਪਣਾ ਬਾਗ ਵਧੀਆ ਇਨਕਮ ਦੇਣ ਹੀ ਲੱਗ ਜੂਗਾ। ਇਸ ਤਰ੍ਹਾਂ ਤੁਸੀਂ ਬਾਗਬਾਨੀ ਦੀ ਜੇ ਵਿਉਂਤਬੰਦੀ ਕਰਕੇ ਤੇ ਬੂਟਿਆਂ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਤੁਸੀਂ ਜਿਹੜੇ ਬੂਟੇ ਤਿਆਰ ਕਰੋਗੇ, ਕਿਤੋਂ ਬੂਟੇ ਲਾਓਗੇ ਤਾਂ ਤੁਹਾਡਾ ਪੰਜਾਹ ਸੱਠ ਹਜ਼ਾਰ ਰੁਪਈਆ ਲੱਗ ਜੂਗਾ ਤੇ ਤੁਹਾਡੇ ਬੂਟੇ ਸਹੀ ਹੋਣ ਦੀ ਕੋਈ ਗਰੰਟੀ ਵੀ ਨਹੀਂ ਹੋਣੀ। ਤੁਸੀਂ ਇਸ ਕਰਕੇ ਤੁਸੀਂ ਆਪਣੇ ਬੂਟੇ ਆਪ ਤਿਆਰ ਕਰੋ। ਜਦੋਂ ਤੁਸੀਂ ਬੂਟੇ ਤਿਆਰ ਕਰੋਗੇ, ਆਪਦੇ ਖੇਤ ਦੇ ਵਿੱਚ ਲਾਓਗੇ, ਤੁਹਾਨੂੰ ਪੂਰਾ ਯਕੀਨ ਹੋਊ ਵੀ ਇਹ ਵੈਰਾਈਟੀ ਆ, ਇਹ ਇਸ ਤਰ੍ਹਾਂ ਦੀ ਆ, ਤੇ ਤੁਹਾਡਾ ਬਾਗ ਆਪਣੇ ਆਪ ਹੀ ਕਾਮਯਾਬ ਹੋਣਾ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਰਹਿਣੀ। ਦੇਖੋ ਜੀ, ਇੱਕ ਸਾਲ ਇੱਕ ਮਹੀਨੇ ਦੇ ਨੇ ਲਗਭਗ, ਵਿੱਚੋਂ ਫੁੱਲ ਵੀ ਚੱਕ ਰੱਖਿਆ ਪੂਰਾ ਵਧੀਆ। ਇਹ ਕੁਛ ਆਲੂ ਬੁਖਾਰਾ ਜੀ, ਕੁਛ ਆੜੂ ਆ, ਤੇ ਬਾਕੀ ਮੈਂ ਹੋਰ ਚੀਜ਼ਾਂ ਬਾਰੇ ਤੁਹਾਨੂੰ ਵੀਡੀਓ ਬਣਾ ਕੇ ਫੇਰ ਪਾਵਾਂਗਾ ਕਦੇ। ਇਹਦੇ ਵਿੱਚ ਲੋਕ ਵਿੱਚ ਵਿੱਚ ਦੇ ਕਮੈਂਟ ਆਉਣਗੇ ਵੀ ਕਣਕ ਬੀਜਦੀ ਹੈ, ਕਣਕ ਕੁਣਕ ਨਹੀਂ ਵੀਰੇ ਸੈੱਟ ਰਹਿੰਦੀ, ਨਾ ਹੀ ਇਹਦੇ ਵਿੱਚ ਸਰੋਂ ਸੈੱਟ ਰਹਿੰਦੀ ਹੈ। ਤੁਸੀਂ ਛੋਟੀਆਂ ਸਬਜ਼ੀਆਂ ਦੀ ਖੇਤੀ ਕਰੋ, ਇਹਦੇ ਵਿੱਚ ਆਲੂ ਦੀ ਖੇਤੀ ਕਰੋ ਕਰੋ ਬੜੀ ਵਧੀਆ ਹੋਊਗੀ, ਸਿਰੇ ਦੀ ਹੋਊਗੀ। ਆਲੂ ਦੇ ਨਾਲ ਤੁਹਾਡੇ ਬਾਗ ਦੀ ਵੀ ਜ਼ਿੰਦਗੀ ਬਣੂਗੀ।
ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਖਿਮਾ ਜਾਚਕਾ, ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਤੇ ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ।